ਅੱਜ ਦੀ ਪ੍ਰੈਸ ਕਾਨਫਰੰਸ ਸਾਮਾਨਯ ਪ੍ਰੈਸ ਕਾਨਫਰੰਸ ਤੋਂ ਅਲੱਗ ਹੈ। ਸੁਭਾਵਿਕ ਰੂਪ 'ਚ ਜਦੋਂ ਵੀ ਅਸੀਂ ਕੋਈ ਪ੍ਰੈਸ ਕਾਨਫਰੰਸ ਕਰਦੇ ਹਾਂ, ਉਹਦੇ ਅੰਦਰ ਕੇਂਦਰ ਸਰਕਾਰ ਦੁਆਰਾ ਪੰਜਾਬ ਲਈ ਕੀਤੇ ਵੱਡੇ ਵੱਡੇ ਕੰਮਾਂ ਦਾ ਜ਼ਿਕਰ ਕਰਦੇ ਹਾਂ। ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦੀ ਜਿੱਦਾਂ ਜ਼ਿਕਰ ਕਰਦੇ ਹਾਂ, 84 ਦੇ ਦੰਗਈਆਂ ਨੂੰ ਅੰਦਰ ਪਹੁੰਚਾਉਣ ਦਾ ਜ਼ਿਕਰ ਕਰਦੇ ਹਾਂ, ਲੰਗਰ ਤੋਂ ਜੀਐਸਟੀ ਸਮਾਪਤ ਕਰਨ ਦਾ ਜ਼ਿਕਰ ਕਰਦੇ ਹਾਂ ਔਰ ਹੇਮਕੁੰਟ ਤੇ ਰੋਪਵੇ ਬਣਾਉਣ ਦਾ ਜ਼ਿਕਰ ਕਰਦੇ ਹਾਂ। ਕਾਲਜ ਵੀ ਕਿੰਨੇ ਬਣੇ, ਕਿੰਨੇ ਰੇਲਵੇ ਸਟੇਸ਼ਨ ਹੈ ਜਿਨ੍ਹਾਂ ਨੂੰ ਅਸੀਂ ਅੱਗੇ ਵਧਾ ਰਹੇ ਹਾਂ, ਵਰਲਡ ਕਲਾਸ ਬਣਾ ਰਹੇ ਹਾਂ। ਪੰਜਾਬ ਦੇ ਅੰਦਰ ਰੋਡ ਦਾ ਜੋ ਢਾਂਚਾ ਦਿਖਦਾ ਹੈ, ਉਹਦੇ ਅੰਦਰ ਕੇਂਦਰ ਨੇ ਕਿਸ ਪ੍ਰਕਾਰ ਕੰਮ ਕੀਤਾ। ਲੇਕਿਨ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮੁੱਖ ਆਕਰਸ਼ਣ ਹੈ ਔਰ ਜਿਹੜੀ ਇਹਦੀ ਵਿਸ਼ੇਸ਼ਤਾ ਹੈ, ਜਿਹਦੇ ਲਈ ਇਹ ਦੂਜੀਆਂ ਪ੍ਰੈਸ ਕਾਨਫਰੰਸ ਤੋਂ ਅਲੱਗ ਹੈ, ਕੇਵਲ ਔਰ ਕੇਵਲ ਗੁਰਦਾਸਪੁਰ ਪਾਰਲੀਮੈਂਟ 'ਚ ਜਦ ਦੀ ਮੋਦੀ ਸਰਕਾਰ ਬਣੀ ਹੈ, ਅਲੱਗ-ਅਲੱਗ ਸਮਾਜ ਦੇ ਸਾਮਾਨਯ ਜਨਮਾਨਸ ਨੂੰ ਕੀ ਕੀ ਲਾਭ ਪ੍ਰਾਪਤ ਹੋਇਆ ਹੈ, ਇਹ ਪਾਰਲੀਮੈਂਟ ਦਾ ਹਿਸਾਬ ਕਿਤਾਬ ਦੇਣ ਲਈ ਅੱਜ ਦੀ ਪ੍ਰੈਸ ਕਾਨਫਰੰਸ ਹੈ। ਇਹਦੇ ਲਈ ਮੈਂ ਆਪ ਸਭ ਨੂੰ ਅਸੀਂ ਕਸ਼ਟ ਦਿੱਤਾ ਸੀ, ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਜਿਹਦੇ ਤੇ ਹਰ ਕਿਸਾਨ ਨੂੰ 6000 ਰੁਪਇਆ ਸਾਲ ਦਾ ਆਂਦਾ ਹੈ, ਇਹਦੇ ਲਾਭਾਰਥੀ ਕਿਤਨੇ ਨੇ, ਕਿਤਨੇ ਕਿਸਾਨ ਨੇ ਜਿਨ੍ਹਾਂ ਨੂੰ ਮੇਰੀ ਪਾਰਲੀਮੈਂਟ 'ਚ, ਗੁਰਦਾਸਪੁਰ ਪਾਰਲੀਮੈਂਟ 'ਚ ਇਹਦਾ ਲਾਭ ਮਿਲਦਾ ਹੈ? ਇਹ ਹੈਗੇ ਨੇ 1,81,929 ਕਿਸਾਨ ਭਰਾ ਨੇ ਜਿਨ੍ਹਾਂ ਨੂੰ ਇਹਦਾ ਲਾਭ ਮਿਲਦਾ ਹੈ। ਔਰ ਇਹਦੇ ਤੇ ਖਰਚਾ ਕਿੰਨਾ ਆਂਦਾ ਹੈ? 109.5 ਕਰੋੜ ਸਾਲਾਨਾ। ਇਹਦੇ ਬਾਅਦ ਪ੍ਰਧਾਨ ਮੰਤਰੀ ਉਜਵਲਾ ਯੋਜਨਾ ਦੇ ਤਹਿਤ ਜਿਹੜਾ ਲਾਭਾਰਥੀ ਨੇ, ਉਹ ਹੈਗੇ ਨੇ 2,36,803 ਔਰ ਇਹਦਾ ਖਰਚਾ ਆਂਦਾ 1.18 ਕਰੋੜ ਪਰ ਈਅਰ। ਇਹਦੇ ਬਾਅਦ ਜਨਧਨ ਯੋਜਨਾ, ਬਹੁਤ ਸਾਰੇ ਲੋਕ ਜਦੋਂ ਇਹ ਖਾਤੇ ਖੁੱਲ ਰਹੇ ਸੀ, ਅਲੱਗ-ਅਲੱਗ ਤਰੀਕੇ ਦੇ ਨਾਲ ਇਹਦੀ ਉੱਤੇ ਨੁਕਤਾਚੀਨੀ ਕਰਦੇ ਸੀ, ਲੇਕਿਨ ਜਦੋਂ ਕਰੋਨਾ ਦੀ ਮਹਾਮਾਰੀ ਆਈ ਤੇ ਸਰਕਾਰ ਕੋਲ ਕੋਈ ਮਾਧਿਅਮ ਨਹੀਂ ਸੀ। ਅਗਰ ਜਨਧਨ ਖਾਤਾ ਨਾ ਖੁੱਲਿਆ ਹੁੰਦਾ, ਡਾਇਰੈਕਟ ਬੈਨੀਫਿਟ ਲਾਭਾਰਥੀ ਤੱਕ ਕਿੱਦਾਂ ਪਹੁੰਚਾਣਾ, ਕੰਮਕਾਜ ਠੱਪ ਸੀ। ਉਹਦੀ ਕਲਪਨਾ ਅੱਜ ਹੁੰਦੀ ਹੈ ਕਿ ਮੋਦੀ ਜੀ ਨੇ ਜੇ ਉਸ ਵੇਲੇ ਭੈਣਾਂ ਦੇ ਖਾਤੇ 'ਚ 500 ਰੁਪਇਆ ਪਾਇਆ ਤੇ ਇਸ ਜਨਧਨ ਯੋਜਨਾ ਦਾ ਬਹੁਤ ਵੱਡਾ ਹੱਥ ਰਿਹਾ। ਔਰ ਇਹ ਮੈਨੂੰ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਸਾਡੀ ਪਾਰਲੀਮੈਂਟ ਗੁਰਦਾਸਪੁਰ ਦੇ ਅੰਦਰ ਕੋਈ ਪਰਿਵਾਰ ਐਸਾ ਨਹੀਂ ਹੈ ਜਿਹੜਾ ਜਨਧਨ ਖਾਤੇ ਨਾਲ ਨਾ ਜੁੜਿਆ ਹੋਏ, 100%। ਆਯੁਸ਼ਮਾਨ ਭਾਰਤ ਯੋਜਨਾ, ਇਹਦੇ 'ਚ ਕਿੰਨੀ ਵੱਡੀ ਸੰਖਿਆ ਹੈ, ਜਿਹੜਾ ਸਾਮਾਨਯ ਆਦਮੀ ਆਪਣਾ ਇਲਾਜ ਨਹੀਂ ਕਰਾ ਸਕਦਾ।
ਉਹਦੇ ਲਈ ਕਿੱਡੀ ਵੱਡੀ ਰਾਹਤ ਮਿਲੀ ਹੈ, ਇਹਦੀ ਕਲਪਨਾ ਜਰਾ ਕਰੀਏ। ਇਹਦੇ ਅੰਦਰ ਲਾਭ ਲੈਣ ਵਾਲੇ ਲਾਭਾਰਥੀ ਕਿਤਨੇ ਨੇ? 6,79,216। ਔਰ ਇੱਥੇ ਸਰਕਾਰ ਕਿੰਨਾ ਖਰਚਾ ਕੀਤਾ? 1226 ਕਰੋੜ ਰੁਪਇਆ। ਦੀਨ ਦਿਆਲ ਅੰਤੋਦਯ ਯੋਜਨਾ, ਇਹਦੇ ਲਾਭਾਰਥੀ ਨੇ 62,279 ਔਰ ਖਰਚਾ ਕਿੰਨਾ ਹੋ ਰਿਹਾ ਸਾਲ ਦਾ? 6.23 ਕਰੋੜ। ਈ ਸ਼ਰਮ ਯੋਜਨਾ, ਇਹਦੇ ਅੰਦਰ ਜਿਹੜੇ ਸ਼ਰਮਿਕ ਲੋਕ ਜੁੜੇ ਨੇ ਇਹਦੇ ਨਾਲ, ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕਰਵਾਈ ਹੈ ਆਪਣੀ, ਉਹ ਹੈਗੇ ਨੇ 3,58,259 ਲੋਕ ਰਜਿਸਟਰਡ ਹੋਏ ਨੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ, 2019 ਚ 437 ਕਿਲੋਮੀਟਰ, 14 ਚ 326 ਕਿਲੋਮੀਟਰ, 2023 ਚ 503 ਕਿਲੋਮੀਟਰ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ, ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਸੜਕਾਂ ਬਣੀਆਂ। ਪ੍ਰਧਾਨ ਮੰਤਰੀ ਗਰੀਬ ਕਲਿਆਣ ਯੋਜਨਾ, ਕਿ ਕਰੋਨਾ ਦੀ ਮਹਾਮਾਰੀ 'ਚ ਵੀ ਗਰੀਬ ਦਾ ਚੁੱਲ੍ਹਾ ਨਾ ਬੁਝੇ, ਇਹਦੇ ਲਈ ਜਿਹੜੀ ਇਹ ਯੋਜਨਾ ਸ਼ੁਰੂ ਹੋਈ ਸੀ, ਜਿਹੜੀ ਅੱਜ ਤੱਕ ਚੱਲ ਰਹੀ ਹੈ ਔਰ ਅਗਲੇ 5 ਸਾਲਾਂ ਤੱਕ ਵੀ ਪ੍ਰਧਾਨ ਮੰਤਰੀ ਨੇ ਇਹਨੂੰ ਕੰਟੀਨਿਊ ਕਰਨ ਦੀ ਘੋਸ਼ਣਾ ਕੀਤੀ ਹੈ। ਇਹਦਾ ਲਾਭ ਜਿਹੜੇ ਲੋਕ ਲੈ ਰਹੇ ਨੇ, ਇਹ ਹੈ 11,90,826 ਲੋਕ, ਪਰਿਵਾਰ ਨੇ ਜਿਨ੍ਹਾਂ ਨੂੰ ਇਹਦਾ ਬੈਨੀਫਿਟ ਮਿਲ ਰਿਹਾ, ਜਿਨ੍ਹਾਂ ਨੂੰ 5 ਕਿਲੋ ਕਣਕ ਜਾਂ ਚਾਵਲ ਔਰ ਦਾਲ ਜਿਹੜੀ ਹੈ ਉਹ ਜਾ ਰਹੀ ਹੈ। ਇਹਦੇ ਨਾਲ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਔਰ ਜਿਹੜੀ ਮੈਂ ਪਹਿਲੇ ਹੀ ਬੋਲੀ ਹੈ ਨਾ ਗਰੀਬ ਕਲਿਆਣ ਯੋਜਨਾ, ਇੱਥੇ ਖਰਚਾ ਕਿੰਨਾ ਆ ਰਿਹਾ ਹੈ? 1350 ਕਰੋੜ ਰੁਪਇਆ। ਇਹਦੇ ਬਾਅਦ ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਇਹ 29,545 ਲੋਕ ਇਹਦੇ ਨਾਲ ਜੁੜੇ ਨੇ, ਲਾਭਾਰਥੀ ਜੁੜੇ ਨੇ ਔਰ 53.77 ਕਰੋੜ ਰੁਪਇਆ ਇਹਦਾ ਖਰਚਾ ਆ ਰਿਹਾ ਹੈ। ਸ਼ਰਮ ਯੋਗੀ ਮਾਨਧਨ ਯੋਜਨਾ, ਇਹਦੇ 'ਚ 20,800 ਲੋਕਾਂ ਨੇ ਜੁੜੇ ਹੋਏ ਨੇ ਔਰ ਇਹਦਾ ਸਾਲਾਨਾ ਖਰਚਾ ਆ ਰਿਹਾ 18.1 ਕਰੋੜ। ਪ੍ਰਧਾਨ ਮੰਤਰੀ ਮੁਦਰਾ ਯੋਜਨਾ, ਬਹੁਤ ਸਾਰੇ ਲੋਕ, ਵਿਰੋਧੀ ਪਾਰਟੀਆਂ ਇਹ ਪ੍ਰਸ਼ਨ ਖੜਾ ਕਰਦੀਆਂ ਜੀ, ਨੌਕਰੀਆਂ ਕਿੱਦਾਂ ਪੈਦਾ ਨਹੀਂ ਮਿਲ ਰਹੀ ਜੀ, ਬੇਰੁਜ਼ਗਾਰੀ ਹੋਈ। ਇਹ ਜਿਹੜੀ ਯੋਜਨਾ ਇਸ ਕਰਕੇ ਸ਼ੁਰੂ ਕੀਤੀ ਸੀ ਕਿ ਨੌਜਵਾਨ ਜਿਹੜਾ ਆਪਣੇ ਪੈਰਾਂ ਤੇ ਖੜਾ ਹੋਏ, ਆਪਣਾ ਕੰਮ ਧੰਦਾ ਸ਼ੁਰੂ ਕਰ ਸਕੇ। ਇਹਦੇ ਤਹਿਤ ਲਾਭ ਲੈਣ ਵਾਲੇ ਲਾਭਾਰਥੀ ਕਿੰਨੇ ਨੇ? ਜਿਨ੍ਹਾਂ ਬੱਚਿਆਂ ਨੇ ਆਪਣਾ ਕੰਮ ਸ਼ੁਰੂ ਕੀਤਾ, ਇਸ ਲੋਨ ਨੂੰ ਲੈ ਕੇ ਸਵਾਵਲੰਬੀ ਬਣੇ, 3,51,006।
ਔਰ ਇਹ ਮੈਂ 2023 ਤੱਕ ਦਾ ਡਾਟਾ ਹੈ, 24 ਚ ਵੀ ਲਾਭ ਲਿਆ ਹੋਏਗਾ ਕਿ
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.